ਅੱਗੋਂ ਫੁੱਲਾਂ ਵਾਲੀ ਵੇਲ ਗਾਲ ਲਈ ਵੇ ਤੈਨੂੰ ਤੱਕਣ ਬਹਾਨੇ ਪਾਣੀ। ਮੈਨੂੰ ਪਤਾ ਲੱਗ ਗਿਆ ਮੇਰੇ ਭਰਾ ਬੜੇ ਸ਼ੌਕੀਨ ਆ ਪੁਰਾਣੇ ਗਾਣਿਆਂ ਦੇ, ਲੈ ਕੇ ਹਾਜ਼ਰ ਹੈ। ਆਓ ਜੀ।
ਬੂਹੇ ਅੱਗੋਂ ਫੁੱਲਾਂ ਵਾਲੀ ਵੇਲ ਗਾਲਤੀ ਵੇ ਤੈਨੂੰ ਤੱਕਣ ਬਹਾਨੇ ਪਾਣੀ ਪਾ ਪਾ ਕੇ। ਬੂਹੇ ਅੱਗੋਂ ਫੁੱਲਾਂ ਵਾਲੀ ਵੇਲ ਗਾਲਤੀ ਵੇ ਤੈਨੂੰ ਤੱਕਣ ਬਹਾਨੇ ਪਾਣੀ ਪਾ ਪਾ ਕੇ।
ਆਏ ਆਪਾਂ ਵੀ ਕਬੂਤਰਾਂ ਦਾ ਜੋੜਾ ਲਿਆ ਰੱਖ, ਆਪਾਂ ਵੀ ਕਬੂਤਰਾਂ ਦਾ ਜੋੜਾ ਲਿਆ ਰੱਖ, ਉਹ ਚੜੀਏ ਚਬਾਰੇ ਜੋਗਾ ਪਾਉਣ ਦੇ ਲਈ, ਪਾਉਣ ਦੇ ਲਈ। ਅਸਾਂ ਵੀ ਤਲੀ ਤੇ ਰੱਖੀ ਜਾਨ ਪਤਲੋ, ਤੇਰੇ ਨਾਲ ਲੱਗੀਆਂ ਨਿਭਾਉਣ ਦੇ ਲਈ। ਓਏ ਆਪਾਂ ਵੀ ਤਲੀ ਤੇ ਰੱਖੀ ਜਾਨ ਪਤਲੋ, ਤੇਰੇ ਨਾਲ ਲੱਗੀ ਸਿਰੇ ਲਾਉਣ ਦੇ ਲਈ।
ਸੁੱਕ ਗਈ ਏ ਵੇਲ ਤੇ ਵੀ ਮੁੱਖ ਲਿਆ ਮੋੜ ਵੇ, ਸਾਡੀ ਦਿਲ ਜਾਨੀਆਂ ਹੁਣ ਤੈਨੂੰ ਲੋੜ ਵੇ। ਸੁੱਕ ਗਈ ਏ ਵੇਲ ਤੇ ਵੀ ਮੁੱਖ ਲਿਆ ਮੋੜ ਵੇ, ਸਾਡੀ ਦਿਲ ਜਾਨੀਆਂ ਹੁਣ ਤੈਨੂੰ ਲੋੜ ਵੇ। ਯਾਦ ਕਰ ਕੀਤੇ ਜਿਹੜੇ ਕੌਲ ਇਕਰਾਰ, ਯਾਦ ਕਰ ਕੀਤੇ ਜਿਹੜੇ ਕੌਲ ਇਕਰਾਰ, ਬਹਿ ਕੇ ਪਿੱਪਲੇ ਦੀ ਛਾਵੇਂ ਸੌਹਾਂ ਖਾ ਖਾ ਕੇ, ਖਾ ਖਾ ਕੇ। ਬੂਹੇ ਅੱਗੋਂ ਫੁੱਲਾਂ ਵਾਲੀ ਵੇਲ ਗਾਲਤੀ ਤੈਨੂੰ ਤੱਕਣ ਬਹਾਨੇ ਪਾਣੀ ਪਾ ਪਾ ਕੇ, ਤੈਨੂੰ ਤੱਕਣ ਬਹਾਨੇ ਪਾਣੀ ਪਾ ਪਾ ਕੇ।
ਇਸ਼ਕੇ ਦਾ ਬਿੱਲੋ ਜਦੋਂ ਉੱਠਦਾ ਤੂਫਾਨ ਨੀ, ਵੇਖੀਦਾ ਨੀ ਹੁੰਦਾ ਫਿਰ ਨਫਾ ਨੁਕਸਾਨ। ਓ ਇਸ਼ਕੇ ਦਾ ਬਿੱਲੋ ਜਦੋਂ ਉੱਠਦਾ ਤੂਫਾਨ ਨੀ, ਵੇਖੀਦਾ ਨੀ ਹੁੰਦਾ ਫਿਰ ਨਫਾ ਨੁਕਸਾਨ। ਹੋਇਆ ਕੀ ਜੇ ਸੁੱਕ ਗਈ ਆ ਫੁੱਲਾਂ ਵਾਲੀ ਵੇਲ, ਹੋਇਆ ਕੀ ਜੇ ਸੁੱਕ ਗਈ ਆ ਫੁੱਲਾਂ ਵਾਲੀ ਵੇਲ, ਫੇਰ ਹਾਂ ਤਿਆਰ ਨਵੀਂ ਲਾਉਣ ਦੇ ਲਈ, ਲਾਉਣ ਦੇ ਲਈ। ਆਪਾਂ ਵੀ ਤਲੀ ਤੇ ਰੱਖੀ ਜਾਨ ਪਤਲੋ, ਤੇਰੇ ਨਾਲ ਲੱਗੀਆਂ ਨਿਭਾਉਣ ਦੇ ਲਈ। ਓਏ ਆਪਾਂ ਵੀ ਤਲੀ ਤੇ ਰੱਖੀ ਜਾਨ ਪਤਲੋ, ਤੇਰੇ ਨਾਲ ਲੱਗੀ ਸਿਰੇ ਲਾਉਣ ਦੇ ਲਈ।
ਇੱਕੋ ਏ ਮੰਜ਼ਿਲ ਸਾਡੀ, ਇੱਕੋ ਸਾਡੇ ਰਾਸਤੇ, ਹੋ ਜਾ ਬੱਲਵਾ ਤੂੰ ਛਿੰਨੇ ਮੇਰਾ ਸਦਾ ਵਾਸਤੇ। ਇੱਕੋ ਏ ਮੰਜ਼ਿਲ ਸਾਡੀ, ਇੱਕੋ ਸਾਡੇ ਰਾਸਤੇ, ਹੋ ਜਾ ਬੱਲਵਾ ਤੂੰ ਛਿੰਨੇ ਮੇਰਾ ਸਦਾ ਵਾਸਤੇ। ਬਸ ਇੱਕ ਆਖਰੀ ਹੈ ਦਿਲ ਦੀ ਤਮੰਨਾ, ਇਹੋ ਬਸ ਆਖਰੀ ਹੈ ਦਿਲ ਦੀ ਤਮੰਨਾ, ਸਾਰੀ ਜ਼ਿੰਦਗੀ ਰੁੱਖ ਕਿਸੇ ਨੇ ਲਾ ਲਾ ਕੇ, ਲਾ ਲਾ ਕੇ। ਬੂਹੇ ਅੱਗੋਂ ਫੁੱਲਾਂ ਵਾਲੀ ਵੇਲ ਗਾਲਤੀ ਤੈਨੂੰ ਤੱਕਣ ਬਹਾਨੇ ਪਾਣੀ ਪਾ ਪਾ ਕੇ, ਤੈਨੂੰ ਤੱਕਣ ਬਹਾਨੇ ਪਾਣੀ ਪਾ ਪਾ ਕੇ।
ਉਮਰਾਂ ਦੇ ਸਾਥ ਜੇ ਨਿਭਾਉਣੇ ਚਾਹੁੰਦੀ ਤੂੰ ਨੀ, ਉਮਰਾਂ ਦੇ ਸਾਥ ਜੇ ਨਿਭਾਉਣੇ ਚਾਹੁੰਦੀ ਤੂੰ ਨੀ, ਅਸੀਂ ਵੀ ਤੇਰੇ ਤੋਂ ਕਦੇ ਵੱਟਦੇ ਨਾ ਮੂੰਹ ਨੀ। ਉਮਰਾਂ ਦੇ ਸਾਥ ਜੇ ਨਿਭਾਉਣੇ ਚਾਹੁੰਦੀ ਤੂੰ ਨੀ, ਅਸੀਂ ਵੀ ਤੇਰੇ ਤੋਂ ਕਦੇ ਵੱਟਦੇ ਨਾ ਮੂੰਹ ਨੀ। ਸੋਚਦੀ ਕੀ ਸੋਚਾਂ ਪੱਕੀ ਦੱਸ ਦੇ ਤਰੀਕ, ਸੋਚਦੀ ਕੀ ਸੋਚਾਂ ਪੱਕੀ ਦੱਸ ਦੇ ਤਰੀਕ। ਓਏ ਆਵੇ ਅਣਖੀਲਾ ਕਦੋਂ ਵਿਆਹੁਣ ਦੇ ਲਈ, ਵਿਆਹੁਣ ਦੇ ਲਈ। ਆਪਾਂ ਵੀ ਤਲੀ ਤੇ ਰੱਖੀ ਜਾਨ ਪਤਲੋ, ਤੇਰੇ ਨਾਲ ਲੱਗੀਆਂ ਨਿਭਾਉਣ ਦੇ ਲਈ।
ਬੂਹੇ ਅੱਗੇ ਫੁੱਲਾਂ ਵਾਲੀ ਵੇਲ ਗਾਲਤੀ ਵੇ ਤੇਨੂੰ ਤੱਕਣ ਬਹਾਨੇ ਪਾਣੀ ਪਾ ਪਾ ਕੇ, ਤੈਨੂੰ ਤੱਕਣ ਬਹਾਨੇ ਪਾਣੀ ਪਾ ਪਾ ਕੇ, ਤੈਨੂੰ ਤੱਕਣ ਬਹਾਨੇ ਪਾਣੀ ਪਾ ਪਾ ਕੇ,
ਓਏ ਆਪਾਂ ਵੀ ਤਲੀ ਤੇ ਰੱਖੀ ਜਾਨ ਪਤਲੋ, ਤੇਰੇ ਨਾਲ ਲੱਗੀਆਂ, ਤੇਰੇ ਨਾਲ ਲੱਗੀਆਂ, ਤੇਰੇ ਨਾਲ ਲੱਗੀਆਂ ਨਿਭਾਉਣ ਦੇ ਲਈ।
ਸੁੱਖ ਮੰਗਦੀ ਮੈਂ ਤੇਰੀ।
ਉਹ ਜਿਉਂਦੀ ਰਹਿ, ਜਿਉਂਦੀ ਰਹਿ, ਜਿਉਂਦੀ ਰਹਿ। ਮੈਂ ਵੀ ਮੰਗਦਾ ਜੀ ਤੁਹਾਡੀ ਸੁੱਖ। ਕਿਆ ਬਾਤ ਹੈ ਜੀ। ਖੁਸ਼ ਹੋ?